Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਪੀਅਰ Poilievre ਲੀਡਰ ਨੇ ਕੰਜ਼ਰਵੇਟਿਵ ਪਾਰਟੀ ਦੇ ਤੇ ਉਹਨਾਂ ਨੇ ਉਹ ਚਾਹੁੰਦੇ ਆ ਇਸ ਵੇਲੇ ਕਿ ਨਾਨ ਕੌਨਫੀਡੈਂਸ ਵੋਟ ਜਿਹੜੀ ਲਿਆਂਦੀ ਜਾਵੇ ਪਾਰਲੀਮੈਂਟ ਦੇ ਵਿੱਚ ਜਿੰਨੀ ਜਲਦੀ ਹੋ ਸਕਦਾ। ਇਹ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਆ ਤਾਂ ਕਿ ਜਿਹੜੇ ਲਿਬਰਲਸ ਆ ਉਹਨਾਂ ਦੇ ਸਾਹਮਣੇ ਚੈਲੰਜ ਆ ਜੇ ਵੀ ਇਹਨੂੰ ਪਾਸ ਕਰੋ ਜੀ। ਪਾਰਲੀਮੈਂਟ ਦੇ ਵਿੱਚ ਪਾਸ ਹੁੰਦਾ ਨਹੀਂ ਕਿਉਂਕਿ ਉਹਨਾਂ ਕੋਲ ਮੈਜੋਰਟੀ ਨਹੀਂ ਤੇ ਸਰਕਾਰ ਡਿੱਗ ਜਾਵੇ, ਵੋਟਾਂ ਪੈ ਜਾਣ। ਇਹ ਅੱਜ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ Poilievre ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਜਿੰਨੀ ਜਲਦੀ ਹੋ ਸਕਦਾ ਨਾਨ ਕੌਨਫੀਡੈਂਸ ਵੋਟ ਪਾਰਲੀਮੈਂਟ ਦੇ ਵਿੱਚ ਲੈ ਕੇ ਆਈਏ। ਇਹ ਆਪਣੇ ਆਪ ਦੇ ਵਿੱਚ ਬੜੀ ਇੱਕ ਦਿਲਚਸਪ ਗੱਲ ਆ। ਇਹੀ ਸ਼ਾਇਦ ਇਹ ਚਾਹੁੰਦੇ ਸੀ, ਇਸੇ ਕਰਕੇ ਇਹਨਾਂ ਨੇ ਐਨਡੀਪੀ ਨੂੰ ਪਹਿਲਾਂ ਓਪਨ ਲੈਟਰ ਲਿਖਿਆ ਸੀ ਜਿਹੜੇ ਹੈਗੇ ਆ ਆਪਣੇ ਇਹਨਾਂ ਨੇ ਕਿ ਤੁਸੀਂ ਇਹਨਾਂ ਦੀ ਸਪੋਰਟ ਵਾਪਸ ਲਓ। ਉਹਨਾਂ ਨੇ ਸਪੋਰਟ ਵਾਪਸ ਲੈ ਲਈ ਸੀ Jagmeet Singh ਹੋਣਾ ਐਨਡੀਪੀ ਨੇ, ਤੇ ਭਾਵੇਂ ਕਿਹਾ ਸੀ ਕਿ ਅਸੀਂ ਫੈਸਲਾ ਪਹਿਲਾਂ ਲੈ ਚੁੱਕਾ ਸੀ, ਅਸੀਂ ਪੀਅਰ Poilievre ਦੇ ਕਹਿਣ ਦੇ ਉੱਤੇ ਸਪੋਰਟ ਵਾਪਸ ਨਹੀਂ ਲਈ। ਹੁਣ ਦੂਜਾ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਐਨਡੀਪੀ ਉਹਨਾਂ ਤੋਂ ਆਪਣੀ ਸਪੋਰਟ ਵਾਪਸ ਲੈ ਰਹੀ ਆ ਤਾਂ ਇਹਦਾ ਮਤਲਬ ਕਿ ਇਹ ਵੀ ਅਰਲੀ ਇਲੈਕਸ਼ਨ ਚਾਹੁੰਦੇ ਆ। ਇੱਥੇ Jagmeet Singh ਉਹਨਾਂ ਦੇ ਬਹੁਤ ਜਿਹੜੇ ਨੇੜੇ ਦੇ ਲੋਕ ਨੇ, ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਿ Jagmeet Singh ਅਰਲੀ ਇਲੈਕਸ਼ਨ ਨਹੀਂ ਚਾਹੁੰਦੇ, ਚਾਹੁਣਗੇ ਵੀ ਨਹੀਂ। ਜਦੋਂ ਸਧਾਰਨ ਕੋਈ ਵਿਅਕਤੀ ਵੀ ਜਦੋਂ ਇਸ ਸਾਰੀ ਪ੍ਰਕਿਰਿਆ ਨੂੰ ਦੇਖਦਾ ਸੀ, ਜਿਹਦੇ ਵਿੱਚ ਕਿ ਅਸੀਂ ਵੀ ਤੁਹਾਡੇ ਨਾਲ ਉਸ ਵੇਲੇ ਗੱਲ ਕੀਤੀ ਸੀ ਕਿ ਇਸ ਵੇਲੇ ਲਿਬਰਲ ਪਾਰਟੀ ਐਨਡੀਪੀ ਦੀ ਸਪੋਰਟ ਨਾਲ ਚੱਲ ਰਹੀ ਆ, ਦੋਵਾਂ ਪਾਰਟੀਆਂ ਦਾ ਗ੍ਰਾਫ ਥੱਲੇ ਆ, ਲੋਕ ਦੋਵਾਂ ਪਾਰਟੀਆਂ ਨੂੰ ਨਹੀਂ ਚਾਹੁੰਦੇ ਸਰਵੇ ਦੇ ਆਧਾਰ ਦੇ ਉੱਤੇ, ਜੇਕਰ ਸਰਵੇ ਦੇਖੇ ਜਾਣ। ਅਸਲ ਤੇ ਪਤਾ ਨਹੀਂ ਕਿਸੇ ਨੂੰ ਵੀ ਸੱਚ ਕੀ ਆ, ਜਾਂ ਜਿਹੜੀਆਂ ਇਹਨਾਂ ਦੀਆਂ ਸੀਟਾਂ ਗਈਆਂ ਆਪਣੀਆਂ, ਟੋਰਾਂਟੋ ਵਾਲੀ ਸੀਟ ਸੀਗੀ ਜਿਹੜੀ ਇਹਨਾਂ ਦੀ, ਜਿਵੇਂ ਉਹ ਸੀਟ ਚਲੇਗੀ ਬਾਈ ਇਲੈਕਸ਼ਨ ਦੇ ਵਿੱਚ ਲਿਬਰਲ ਦੀ। ਇਹ ਸਾਰੀਆਂ ਇੰਡੀਕੇਸ਼ਨ ਦੱਸਦੀਆਂ ਕਿ ਲੋਕ ਨਾ ਤਾਂ ਐਨਡੀਪੀ ਚਾਹੁੰਦੇ ਆ ਇਸ ਵੇਲੇ, ਨਾ ਲਿਬਰਲ ਨੂੰ ਚਾਹੁੰਦੇ ਆ। ਇਹਨਾਂ ਦੇ ਨੰਬਰ ਬਹੁਤ ਥੱਲੇ ਆ। ਐਨਡੀਪੀ ਦੀਆਂ 2-4 ਸੀਟਾਂ ਘਟ ਜਾਣੀਆਂ ਜੇ ਕਿਤੇ ਕੱਲ੍ਹ ਨੂੰ ਵੋਟਾਂ ਪੈ ਜਾਂਦੀਆਂ, ਤੇ ਇਹਨਾਂ ਦੀਆਂ ਤੇ ਕਹਿੰਦੇ ਆ ਕਿ ਬਹੁਤ ਹੀ ਘਟ ਜਾਣੀਆਂ, ਘੱਟੋ ਘੱਟ ਜਿਹੜੀਆਂ ਇਹਨਾਂ ਦੀਆਂ 65-70 ਸੀਟਾਂ ਘਟ ਸਕਦੀਆਂ, 155 ਤੋਂ 80 ਦੇ ਗੇੜ ਦੇ ਵਿੱਚ ਆ ਜਾਣਗੀਆਂ ਲਿਬਰਲ ਦੀਆਂ। ਦੋ ਲਿਬਰਲ ਤੇ ਚਾਹੁਣਗੇ ਨਹੀਂ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਥੋੜ੍ਹਾ ਚਾਹੁਣਗੇ ਵੀ ਇਸ ਵੇਲੇ ਇਲੈਕਸ਼ਨ ਹੋ ਜੇ। ਹੁਣ ਸਵਾਲ ਪੈਦਾ ਹੁੰਦਾ ਵੀ ਜੇ ਐਨਡੀਪੀ ਵੀ ਨਹੀਂ ਚਾਹੁੰਦੀ, ਜੇ ਅੱਜ ਵੋਟਾਂ ਪੈ ਜਾਣ ਤੇ ਐਨਡੀਪੀ ਦੀਆਂ ਸੀਟਾਂ ਵੀ ਘਟਦੀਆਂ, ਰੇਟਿੰਗ ਇਹਨਾਂ ਦੀ ਵੀ ਥੱਲੇ ਆ। ਜੇ ਐਨਡੀਪੀ ਵੋਟਾਂ ਨਹੀਂ ਪਾਉਣਾ ਚਾਹੁੰਦੀ, ਅਰਲੀ ਇਲੈਕਸ਼ਨ ਨਹੀਂ ਚਾਹੁੰਦੀ, ਇਹਨਾਂ ਨੇ ਸਪੋਰਟ ਵਾਪਸ ਕਿਉਂ ਲਈ? ਹੁਣ ਜਾਂ ਇਹਨਾਂ ਦਾ ਜਿਹੜਾ ਅੱਜ ਬਿਆਨ ਆਉਂਦਾ ਆ ਕਿ ਐਨਡੀਪੀ ਅਰਲੀ ਇਲੈਕਸ਼ਨ ਦੀ ਕੋਈ ਦਿਲਚਸਪੀ ਨਹੀਂ ਹੈ, ਇਹਦੇ ਵਿੱਚ ਤਾਂ ਗੱਲ ਸਾਫ਼ ਆ, ਇਹ ਵੀ ਚਾਹੁੰਦੇ ਆ ਸਰਕਾਰ ਵੀ ਚੱਲਦੀ ਰਹੇ, ਸਾਰਾ ਕੁਝ ਚੱਲਦਾ ਰਹੇ, ਸਮਾਂ ਵੀ ਲੰਘਦਾ ਰਹੇ, ਅਕਤੂਬਰ 2025 ਦੇ ਵਿੱਚ ਜਦ ਵੋਟਾਂ ਪੈਣੀਆਂ ਉਦੋਂ ਹੀ ਵੋਟਾਂ ਪੈਣ ਉਹ, ਪਰ ਅਸੀਂ ਲਿਬਰਲਸ ਤੋਂ ਪਾਸੇ ਹੋ ਜਾਈਏ। ਲੋਕਾਂ ਨੂੰ ਘੱਟੋ ਘੱਟ ਅਸੀਂ ਇਹ ਦੱਸ ਦਈਏ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਆ, ਜਿੰਨਾ canada ਦਾ ਨੁਕਸਾਨ ਹੋਇਆ ਹੁਣ ਤੱਕ, ਜੋ ਕੁਝ ਵੀ ਆ ਹੋ ਰਿਹਾ ਆ, ਇਹਦੇ ਵਿੱਚ ਅਸੀਂ ਜ਼ਿੰਮੇਵਾਰ ਨਹੀਂ ਆ, ਅਸੀਂ ਇਹਨਾਂ ਤੋਂ ਮਾੜੀ ਹਾਲਤ ਦੇਖ ਕੇ ਪਾਸੇ ਹੋ ਗਏ ਸੀ। ਹੁਣ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਇਹ ਚਾਹੁੰਦੀ ਆ ਜਿੰਨੀ ਜਲਦੀ ਇਲੈਕਸ਼ਨ ਹੋ ਸਕਦੀ ਹੈ ਇਲੈਕਸ਼ਨ ਹੋਵੇ।
ਇਸੇ ਕਰਕੇ ਕੰਜ਼ਰਵੇਟਿਵ ਨੇ ਐਨਡੀਪੀ ਤੇ ਬਲਾਕ ਕੁਇਬੈਕਵਾ ਨੂੰ ਕਿਹਾ ਕਿ ਤੁਸੀਂ ਸਪੋਰਟ ਕਰੋ ਮੋਸ਼ਨ ਦੀ। Poilievre ਜਿਹੜੇ ਨੇ ਉਹ ਐਨਡੀਪੀ ਨੂੰ ਚੈਲੰਜ ਕਰ ਰਹੇ ਆ ਕਿ ਇਹ ਉਹਨਾਂ ਲਈ ਮੌਕਾ ਆ ਕਿ ਜਾਂ ਉਹ ਸਪੋਰਟ ਕਰਨ ਤੇ ਜਾਂ ਉਹਦੀ ਕਾਲ ਨੂੰ ਸਪੋਰਟ ਕਰਨ, ਜਾਂ ਫਿਰ ਜਿਹੜੀ ਹੈਗੀ ਆ ਉਹ ਇਸ ਗੱਲ ਦਾ ਕਹਿ ਲਓ ਕਿ ਮਤਲਬ ਡਰਾਮਾ ਕਰਨਾ ਸਹੀ ਦੂਜੇ ਸ਼ਬਦਾਂ ਦੇ ਵਿੱਚ, ਜਾਂ ਇਹ ਕਹਿਣੀ ਬੰਦ ਕਰ ਦੇਣ ਕਿ ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਇੱਕ ਕੰਮ ਕਰੋ, ਕਹਿੰਦੇ ਤੁਸੀਂ ਸਰਕਾਰ ਤੋਂ ਪਾਸੇ ਹੋਵੋਗੇ, ਵੀ ਐਨਡੀਪੀ ਲਿਬਰਲਸ ਤੋਂ ਇਹ ਕਹਿ ਕੇ ਪਾਸੇ ਹੋ ਗਈ ਆ ਵੀ ਇਹ ਨਹੀਂ ਚੰਗਾ ਕਰ ਰਹੇ ਆਮ ਲੋਕਾਂ ਦੇ ਲਈ, ਜਾਂ ਇਹਨਾਂ ਨੇ ਸਾਡੀਆਂ ਉਹ ਸਾਰੀਆਂ ਗੱਲਾਂ ਮੰਨੀਆਂ ਨਹੀਂ, ਜਾਂ ਜਸਟਿਨ ਟਰੂਡੋ ਇਸ ਕਾਬਲ ਨਹੀਂ ਆ। ਹੁਣ ਜਿਹੜੇ ਪੀਅਰ Poilievre ਉਹ ਕਹਿੰਦੇ ਜੇ ਤੁਸੀਂ ਇਹ ਗੱਲ ਕਹਿੰਦੇ ਆ ਤੇ ਫਿਰ ਸਿੱਧ ਕਰਕੇ ਦਿਖਾਓ, ਫਿਰ ਇਲੈਕਸ਼ਨ ਕਾਲ ਕਰੋ, ਫਿਰ ਤੁਸੀਂ ਸਾਡੀ ਸਪੋਰਟ ਕਰੋ ਤੇ ਚਲੋ ਵੋਟਾਂ ਪਾਓ। ਵੋਟਾਂ ਐਨਡੀਪੀ ਨਹੀਂ ਚਾਹੁੰਦੀ। ਪੀਅਰ Poilievre ਇਸ ਵੇਲੇ ਇਹਨਾਂ ਨੂੰ ਇਸ ਗੱਲ ਦੇ ਉੱਤੇ ਖਿੱਚ ਰਿਹਾ ਵੀ ਤੁਸੀਂ ਫਿਰ ਜਾਂ ਤਾਂ ਇਧਰਲੇ ਪਾਸੇ ਹੋਵੋ ਜਾਂ ਉਧਰਲੇ ਪਾਸੇ ਹੋਵੋ। ਐਨਡੀਪੀ ਨੇ ਜਦੋਂ ਆਪਣਾ ਐਗਰੀਮੈਂਟ ਲਿਬਰਲ ਸਰਕਾਰ ਦੇ ਨਾਲ ਖਤਮ ਕੀਤਾ, ਇਹਨੇ ਲਿਬਰਲਸ ਨੂੰ ਪਾਵਰ ਦੇ ਵਿੱਚ ਜਿਹੜਾ ਨਹੀਂ ਰੱਖਿਆ ਆ, ਪਰ ਇਹਨਾਂ ਨੂੰ ਕੁਛ ਕੀ ਵੋਟਸ ਦੇ ਉੱਤੇ ਸਪੋਰਟ ਮਿਲਣੀ ਚਾਹੀਦੀ ਆ ਤਾਂ ਹੋ ਸਕਦਾ ਆ। ਸੋ ਹੁਣ ਜਿਹੜਾ ਐਗਰੀਮੈਂਟ 2022 ਦੇ ਵਿੱਚ ਇਹਨਾਂ ਨੇ ਬਣਾਇਆ ਸੀ, ਪਰ ਐਨਡੀਪੀ ਕਹਿੰਦੀ ਕਿ ਇਹ ਡਿਸਾਈਡ ਕਰਨਗੇ ਕਿੱਦਾਂ ਕੇਸ ਬਾਈ ਕੇਸ ਬੇਸਿਸ ਦੇ ਉੱਤੇ ਕਿੱਦਾਂ ਵੋਟ ਇਹਨਾਂ ਨੇ ਕਰਨੀ ਆ। ਪੀਅਰ Poilievre ਨੇ ਖੁੱਲੀ ਚਿੱਠੀ, ਇੱਕ public letter NDP leader Jagmeet Singh ਨੂੰ ਲਿਖੀ ਸੀ ਕਿ ਲਿਬਰਲ ਸਰਕਾਰ ਦੀ ਸਪੋਰਟ ਬੰਦ ਕਰ ਦਿਓ ਤੇ ਅਰਲੀ ਇਲੈਕਸ਼ਨ ਕਾਲ ਕਰ ਦਿਓ। ਅਗਲੀ ਜਿਹੜੀ ਇਲੈਕਸ਼ਨ ਆ ਉਹ ਅਕਤੂਬਰ 2025 ਦੇ ਵਿੱਚ ਹੋਣੀ ਆ ਤੇ ਜਦੋਂ ਕਿ ਪੀਅਰ Poilievre ਚਾਹੁੰਦੇ ਆ ਇਹ ਇਲੈਕਸ਼ਨ ਜਲਦੀ ਹੋ ਜਾਵੇ। Jagmeet Singh ਜਿਹੜੇ ਕਿ ਐਨਡੀਪੀ ਦੇ ਲੀਡਰ ਨੇ, ਉਹ ਪੀਅਰ Poilievre ਦੀ ਡਿਮਾਂਡ ਨੂੰ ਫੋਲੋ ਨਹੀਂ ਕਰ ਰਹੇ, ਤਾਂ ਉਹ ਹੁਣ ਡਿਸੀਜਨ ਬਣਾਉਣਗੇ ਕਿ ਉਹ ਕਹਿੰਦੇ ਅਸੀਂ ਡਿਸੀਜਨ ਬਣਾਵਾਂਗੇ ਕਿ ਜਿਹੜਾ ਕੈਨੇਡੀਅਨਸ ਦੇ ਲਈ ਬੈਸਟ ਆ। ਮਤਲਬ ਕੈਨੇਡੀਅਨਸ ਦੇ ਲਈ ਬੈਸਟ ਦਾ ਮਤਲਬ ਇਹ ਆ ਕਿ ਜੇ ਕੱਲ੍ਹ ਨੂੰ ਕੋਈ ਮੋਸ਼ਨ ਆਉਂਦਾ ਆ ਉਹਦੇ ਉੱਤੇ ਇਹ ਭਾਵੇਂ ਕਿ ਇਹਨਾਂ ਨੇ ਆਪਣਾ ਜਿਹੜਾ ਐਗਰੀਮੈਂਟ ਸੀਗਾ ਲਿਬਰਲ ਪਾਰਟੀ ਦੇ ਨਾਲ ਉਹ ਤੋੜ ਲਿਆ, ਉਹ ਤੋਂ ਪਿੱਛੇ ਹਟ ਗਏ, ਉਹ ਹਜੇ ਵੀ ਇਹ ਸਪੋਰਟ ਕਰ ਸਕਦੇ ਆ ਉਹਨਾਂ ਦੇ ਕਿਸੇ ਕੇਸ ਦੇ ਵਿੱਚ। ਉਹ ਕਹਿੰਦੇ ਜਿਹੜਾ ਸਾਨੂੰ ਲੱਗਦਾ ਕਿ best for Canadians, best for Canadians ਦਾ ਮਤਲਬ ਤਾਂ ਬੜਾ ਸਿੱਧਾ ਹੁੰਦਾ ਵੀ ਅਸੀਂ ਕਰ ਵੀ ਸਕਦੇ ਹਾਂ, ਨਹੀਂ ਵੀ ਕਰ ਸਕਦੇ, ਤੇ ਉਹਨੂੰ ਇਹ ਕਹਿ ਸਕਦੇ ਹਾਂ ਕਿ ਸਾਡੀ ਨਜ਼ਰ ਦੇ ਵਿੱਚ ਇਹ ਲੱਗਿਆ ਵੀ ਇਹ ਚੀਜ਼ ਕੈਨੇਡੀਅਨਸ ਦੇ ਲਈ ਬੈਸਟ ਆ। ਐਨਡੀਪੀ ਹਾਊਸ ਲੀਡਰ ਨੇ ਇਹ ਵੀ ਕਿਹਾ ਕਿ ਪਾਰਟੀ ਜਿਹੜੀ ਜ਼ਿਆਦਾ ਫੋਕਸ ਕਰ ਰਹੀ ਹੈ ਅਗਲੀ ਇਲੈਕਸ਼ਨ ਦੇ ਉੱਤੇ, ਜਿਹੜੀ ਅਗਲੀ ਇਲੈਕਸ਼ਨ ਆਉਣੀ ਹੈ, ਬਜਾਏ ਇਹਦੇ ਕਿ ਹੁਣੇ ਇਲੈਕਸ਼ਨ ਕਰਾਈ ਜਾਵੇ। ਸੋ ਸਿੱਧੀ ਗੱਲ ਆ ਕਿ ਉਹ ਚਾਹੁੰਦੇ ਨਹੀਂ ਤੇ ਨਾ ਹੀ ਜਿਹੜੀ ਇਸ ਵੇਲੇ ਮਤਲਬ ਸਮਝ ਵੀ ਇੱਕ ਇਹੀ ਦੱਸਦੀ ਹੈ ਕਿ ਉਹ ਇਲੈਕਸ਼ਨ ਨਹੀਂ ਚਾਹੁਣਗੇ ਕਿਉਂਕਿ ਉਹਨਾਂ ਦੇ ਨੰਬਰ ਡਾਊਨ ਨੇ। ਉਹ ਕਹਿੰਦੇ ਲਿਬਰਲ ਸਰਕਾਰ ਨੂੰ ਥੱਲੇ ਲਿਆਉਣਾ, ਕੰਜ਼ਰਵੇਟਿਵ ਤੇ ਐਨਡੀਪੀ ਨੂੰ ਹੋਰ ਸਪੋਰਟ ਚਾਹੀਦੀ ਹੈ। ਲਿਬਰਲ ਪਾਰਟੀ ਕੋਲ ਇਸ ਵੇਲੇ 154 ਸੀਟਾਂ ਜਿਹੜੀਆਂ ਇਹਨਾਂ ਦੀਆਂ ਐਨਡੀਪੀ ਦੀਆਂ ਤੇ ਕੰਜ਼ਰਵੇਟਿਵ ਦੀਆਂ ਰਲਾ ਕੇ ਵੀ 153 ਨਹੀਂ ਬਣਦੀਆਂ। ਸੋ ਅੱਜ ਮੌਂਟਰੀਅਲ ਦੇ ਵਿੱਚ Jagmeet Singh ਦੇ ਜਿਹੜੇ ਟੌਪ ਐਡਵਾਈਜ਼ਰ ਨੇ ਐਨਡੀਪੀ ਲੀਡਰ ਦੇ, ਉਹਨਾਂ ਨੇ ਪਾਰਟਿਕੂਲਰਲੀ ਕਿਹਾ ਕਿ Jagmeet Singh ਕੋਈ ਵੀ ਇਸ ਗੱਲ ਦਾ ਇੱਛੁਕ ਨਹੀਂ ਹੈ ਕਿ ਵੋਟਾਂ ਜਲਦੀ ਪਵਾਈਆਂ ਜਾਣ। ਐਨ ਮੈਗਰਥ ਜਿਹੜੇ ਕਿ ਇਹਨਾਂ ਦੇ ਮਿਸਟਰ Jagmeet Singh ਦੇ ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜ਼ਿਆਦਾ ਵੋਲਟੈਲਿਟੀ ਚਾਹੁੰਦੇ ਆ ਪਾਰਲੀਮੈਂਟ ਦੇ ਵਿੱਚ ਤੇ ਜਿਹੜੀਆਂ ਸਾਨੂੰ ਉਹ ਕਹਿੰਦੇ ਅਸੀਂ ਬਹੁਤੇ ਐਂਕਸ਼ੀਅਸ ਨਹੀਂ ਆ ਵੀ ਕੋਈ ਇਸ ਇਲੈਕਸ਼ਨ ਦੇ ਲਈ ਤੇ ਹੋਣੀ ਜਿਹੜੀ ਕੈਂਪੇਨ ਲਾਂਚ ਕਰਦੀ ਹੈ ਜਾਂ ਕੁਛ ਇਦਾਂ ਦਾ ਕਰਦੀ ਹੈ। ਸੋ ਦੂਜੇ ਦਿਨ ਦੀ ਮੀਟਿੰਗ ਸੀਗੀ ਇਹਨਾਂ ਦੀ ਮੌਂਟਰੀਅਲ ਦੇ ਵਿੱਚ, ਜਿੱਥੇ ਇਹਨਾਂ ਨੇ ਪਲਾਨ ਅਗਲਾ ਬਣਾਉਣਾ ਆ ਕਿ ਜਿਹੜੀ ਮਾਈਨੋਰਿਟੀ ਪਾਰਲੀਮੈਂਟ ਆ ਫਾਲ ਦੇ ਵਿੱਚ ਅਗਲੇ ਸੈਸ਼ਨ ਦੇ ਵਿੱਚ ਇਹਦੇ ਵਿੱਚ ਕੀ ਕਰਨਾ ਆ, ਰੀਟਰੀਟ ਜਿਹੜੀ ਆ ਅਗਲੇ ਦਿਨਾਂ ਦੇ ਵਿੱਚ। ਤੇ ਬੇਸਿਕਲੀ NDP ਆਪਣਾ ਡਿਸਟੈਂਸ ਕਰਨਾ ਚਾਹੁੰਦੀ ਸੀ ਲਿਬਰਲਸ ਨਾਲੋਂ ਤੇ ਪਰ ਇਲੈਕਸ਼ਨ ਉਹ ਚਾਹੁੰਦੇ ਨਹੀਂ, ਤਿਆਰ ਨਹੀਂ ਆ। ਦੂਜੇ ਪਾਸੇ ਪੀਅਰ Poilievre ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਜਲਦੀ ਇਲੈਕਸ਼ਨ ਕਾਲ ਕਰਾਂਗੇ ਜਾਂ ਅਸੀਂ ਮੋਸ਼ਨ ਲੈ ਕੇ ਆਵਾਂਗੇ ਤਾਂ ਕਿ ਇਹ ਪਾਰਟੀ ਦਾ ਸਮਰਥਨ ਨਾ ਹੋਵੇ ਤੇ ਅਸੀਂ ਫਿਰ ਸਿੱਧਾ ਸਿੱਧਾ ਇਲੈਕਸ਼ਨ ਦੇ ਵੱਲ ਨੂੰ ਜਾ ਸਕੀਏ, ਕਿਉਂਕਿ ਇਹਨਾਂ ਦੇ ਨੰਬਰ ਇਸ ਵੇਲੇ ਉੱਪਰ ਨੇ। ਅਗਲੀ ਗੱਲਬਾਤ ਦੋਸਤੋ ਇੱਕ ਲੈਂਡਲੋਰਡ ਤੇ ਜਿਹੜੇ ਟੈਨੈਂਟ ਆ ਉਹਨਾਂ ਦੀ ਹੈ, ਕਿਰਾਏਦਾਰ ਤੇ ਮਾਲਕ ਮਕਾਨ ਦੀ। ਅਕਸਰ ਇਹ ਰੌਲਾ ਪੈਂਦਾ ਰਹਿੰਦਾ canada ਦੇ ਵਿੱਚ ਕਿ ਕਿਹਦੇ ਰਾਈਟਸ ਨੇ ਜਾਂ ਕੀ ਰੌਲਾ ਰੱਪਾ ਆ। ਕੁਛ ਲੋਕ ਕਹਿੰਦੇ ਕਿ ਲੈਂਡਲੋਰਡਸ ਦੇ ਨਾਲ ਧੋਖਾ ਹੁੰਦਾ। ਅਸਲ ਦੇ ਵਿੱਚ canada ਦਾ ਕਾਨੂੰਨ ਸਾਰੇ ਦਾ ਸਾਰਾ ਕਿਰਾਏਦਾਰਾਂ ਦੇ ਹੱਕ ਦੇ ਵਿੱਚ ਆ ਤੇ ਜਦੋਂ ਵੀ ਚਾਹਣ ਕਿਰਾਏਦਾਰ ਅਬਿਊਜ਼ ਕਰ ਸਕਦੇ ਆ ਤੇ ਉਹ ਨਾ 3 ਮਹੀਨੇ ਜਾਣ, 3 ਮਹੀਨੇ ਜਾਣ ਤੋਂ ਬਾਅਦ ਫੇਰ ਕੇਸ ਕਰ ਦੇਣ, ਸਾਰਾ ਕੁਝ ਕਰ ਕਰਾ ਕੇ 5-6 ਮਹੀਨੇ ਲਾ ਕੇ ਜੇ ਕਿਰਾਏਦਾਰ ਖੱਜਲ ਕਰਨਾ ਚਾਹਵੇ ਕਿਸੇ ਮਕਾਨ ਮਾਲਕ ਨੂੰ ਤੇ ਕਰ ਸਕਦਾ ਤੇ ਬਿਨਾਂ ਕਿਰਾਇਆ ਦਿੱਤੇ ਉਹ ਜਾ ਸਕਦਾ ਤੇ ਮਕਾਨ ਮਾਲਕ ਉਹਦਾ ਕੁਝ ਵੀ ਨਹੀਂ ਕਰ ਸਕਦਾ, ਇਹ ਮੰਨਿਆ ਜਾਂਦਾ। ਦੂਜੇ ਪਾਸੇ ਇੱਕ ਧਿਰ ਇਹ ਕਹਿੰਦੀ ਆ ਕਿ ਅਸਲ ਦੇ ਵਿੱਚ ਕਿਰਾਏਦਾਰ ਜਿਹੜਾ ਵਲਨਰੇਬਲ ਆ, ਮਤਲਬ ਮਾੜੀ ਧਿਰ ਦੇ ਨਾਲ ਹੀ ਹਮੇਸ਼ਾ ਧੱਕਾ ਹੁੰਦਾ, ਤਕੜੀ ਧਿਰ ਨਾਲ ਥੋੜ੍ਹਾ ਧੱਕਾ ਹੁੰਦਾ। ਤਕੜੀ ਧਿਰ ਤੇ ਮਕਾਨ ਮਾਲਕ ਆ, ਉਹਦੇ ਕੋਲ ਤੇ ਪ੍ਰਾਪਰਟੀ, ਉਹਦੇ ਕੋਲ ਸਾਰਾ ਕੁਛ ਆ। ਉਹ ਕਈ ਵਾਰੀ ਜ਼ਿਆਦਾ ਸ਼ੋਸ਼ਣ ਕਰਦੇ ਆ ਆਪਣੇ ਤਰੀਕੇ ਦੇ ਨਾਲ ਗੱਲਾਂ ਮਨਾਉਣ ਦੇ ਲਈ ਉਹਦੇ ਅਧਿਕਾਰਾਂ ਦੇ ਉੱਤੇ ਤੇ ਉਹਨੂੰ ਤੰਗ ਕਰਦੇ। ਇਸ ਕਰਕੇ ਜਿਹੜੀ ਸਰਕਾਰਾਂ ਆ ਉਹ ਕਿਰਾਏਦਾਰਾਂ ਦੇ ਹੱਕ ਦੇ ਵਿੱਚ ਕਾਨੂੰਨ ਬਣਾਉਂਦੀਆਂ, ਤੁਸੀਂ ਆਹ ਕਰ ਸਕਦੇ ਆ, ਨਹੀਂ ਕਰ ਸਕਦੇ, ਬਿਨਾਂ ਪੁੱਛਿਓਂ ਉਹਦੇ ਅੰਦਰ ਨਹੀਂ ਜਾ ਸਕਦੇ, ਤੁਸੀਂ ਉਹਦਾ ਕਿਰਾਇਆ ਇਹ ਤੋਂ ਵੱਧ ਨਹੀਂ ਵਧਾ ਸਕਦੇ, ਜਾਂ ਇਹ ਸਾਰੀਆਂ ਗੱਲਾਂ ਦੱਸਦੇ। ਹੁਣ ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵੇਲੇ, ਇਹ ਇੱਕ ਵਿਅਕਤੀ ਦੀ ਹੈ, ਵਿਕਟੋਰੀਆ ਟੇਲਰ। ਵਿਕਟੋਰੀਆ ਟੇਲਰ ਨੂੰ ਬਿਮਾਰ ਆ ਉਹ, ALS ਨਾਂ ਦੀ ਬਿਮਾਰੀ ਆ। ALS ਨੂੰ ਕਹਿੰਦੇ ਆ ਐਮੀਓਟ੍ਰੋਫਿਕ ਲੇਟਰਲ ਸਕਲੇਰੋਸਿਸ। ਜਿਹੜਾ ਇਹ ਐਮੀਓਟ੍ਰੋਫਿਕ ਲੇਟਰਲ ਸਕਲੇਰੋਸਿਸ ਆ, ਇਹ ਇੱਕ ਨਿਊਰੋਜਨਰੇਟਿਵ ਡਿਜ਼ੀਜ਼ ਆ ਜਿਹਦੇ ਨਾਲ ਤੁਹਾਡੇ ਨਰਵ ਸੈੱਲ ਪ੍ਰਭਾਵਿਤ ਹੁੰਦੇ ਆ ਤੇ ਉਹਦੇ ਤੋਂ ਬਾਅਦ ਤੁਹਾਡਾ ਹੌਲੀ ਹੌਲੀ ਬ੍ਰੇਨ ਦੇ ਉੱਤੇ, ਸਪਾਈਨਲ ਕਾਰਡ ਦੇ ਉੱਤੇ ਅਸਰ ਪੈ ਜਾਂਦਾ, ਫਿਰ ਤੁਹਾਡਾ ਮਸਲ ਕੰਟਰੋਲ ਰਹਿੰਦਾ ਨਹੀਂ, ਤੁਸੀਂ ਕੁਛ ਨਹੀਂ ਕਰ ਸਕਦੇ ਸਿਵਾ ਇੱਕ ਜਿਉਂਦੀ ਲਾਸ਼ ਤੋਂ। ਸਮਾਂ ਜਦੋਂ ਲੰਘਦਾ ਜਾਂਦਾ ਲੰਘਦਾ ਜਾਂਦਾ, ਫਿਰ ALS ਜਿਹੜਾ ਹੈ ਉਹਦੇ ਨਾਲ ਉਹਦੀ ਬੋਲਣ ਵੀ ਨਹੀਂ ਸਕਦਾ ਬੰਦਾ, ਮੂਵ ਤੇ ਕੀ ਹੋਣਾ, ਖਾਣਾ ਤੇ ਕੀ ਆ, ਉਹ ਬੋਲ ਵੀ ਨਹੀਂ ਸਕਦਾ। ਇਵੈਂਚੁਅਲੀ ਉਹ ਸਾਹ ਲੈਂਦਾ ਆ ਤੇ ਦਿਮਾਗ ਉਹਦਾ ਚੱਲਦਾ ਹੁੰਦਾ ਆ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਹਨੂੰ ਕਈ ਇਹਦੇ ਨਾਲ ਇਹਦੇ ਬੜੀ ਭੈੜੀ ਬਿਮਾਰੀ ਆ ਇਹ ਤੇ ਇਹਨੂੰ ਇਹ ਵਿਕਟੋਰੀਆ ਟੇਲਰ ਨੂੰ ਇਹ ਬਿਮਾਰੀ ਹੋ ਗਈ ਹੈ, ਉਹ ਕਿਰਾਏ ਤੇ ਆ।
ਤੇ ਉਹਦੀ ਇਸ ਔਰਤ ਦੀ ਹਾਲਤ ਇਹ ਹੋ ਗਈ ਆ ਕਿ ਇਹ ਹੌਲੀ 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 ਬਹੁਤ ਤੇਜ਼ੀ ਦੇ ਨਾਲ ਬਿਮਾਰੀ ਜਿਹੜੀ ਖਤਰਨਾਕ ਥਾਂ ਦੇ ਉੱਤੇ ਚਲੀ ਗਈ। ਹੁਣ ਇਹ ਬੋਲ ਵੀ ਨਹੀਂ ਸਕਦੀ। ਆਈਪੈਡ ਦੇ ਨਾਲ ਕਿਸੇ ਤਰੀਕੇ ਨਾਲ ਇਹਨੂੰ ਕਨੈਕਟ ਕੀਤਾ ਹੈ ਤੇ ਉੱਥੇ ਇਹ ਬੋਲਦੀ। ਉਹਨੇ ਡਿਸਾਈਡ ਕਰ ਲਿਆ ਵੀ ਮੈਂ ਮੈਡੀਕਲ ਅਸਿਸਟੈਂਸ ਇਨ ਡਾਈਂਗ ਲੈਣੀ ਆ, ਮੈਂ ਮਰ ਜਾਣਾ ਚਾਹੁੰਦੀ ਹਾਂ, ਵੀ ਮੈਨੂੰ ਤੁਸੀਂ ਕਿਸੇ ਤਰ੍ਹਾਂ ਟੀਕਾ ਲਾ ਕੇ ਜਾਂ ਗੋਲੀ ਦੇ ਕੇ ਜੋ ਵੀ ਕਰਦੇ ਹੋ ਤੁਸੀਂ ਮਾਰ ਦਿਓ, ਮੈਂ ਘੱਟੋ ਘੱਟ ਪੀਸਫੁਲੀ ਆਪਣੇ ਘਰ ਦੇ ਵਿੱਚ ਮਰਨਾ ਚਾਹੁੰਦੀ ਹਾਂ। ਅਕਤੂਬਰ 30 ਦਾ ਦਿਨ ਉਹਨਾਂ ਨੇ ਫਿਕਸ ਕਰਤਾ ਵੀ ਠੀਕ ਆ, ਆਮ ਹੀ ਇਹ canada ਦੇ ਵਿੱਚ ਹੋ ਜਾਂਦਾ, ਜਿਹੜਾ ਬੰਦਾ ਕੁਆਲੀਫਾਈ ਕਰਦਾ ਜੇ ਸਮੇਂ ਤੋਂ ਪਹਿਲਾਂ ਮਰਨਾ ਚਾਹੁੰਦਾ ਮਰ ਸਕਦਾ। ਰੌਲਾ ਉਹਦੇ ਲੈਂਡਲੋਰਡ ਨਾਲ ਆ। ਉਹਦਾ ਲੈਂਡਲੋਰਡ ਇਹ ਨਹੀਂ ਚਾਹੁੰਦਾ ਵੀ ਇਹ ਇਸ ਅਪਾਰਟਮੈਂਟ ਦੇ ਵਿੱਚ ਮਰੇ, ਕਿਉਂਕਿ ਲੈਂਡਲੋਰਡ ਦੇ ਕੋਈ ਧਾਰਮਿਕ ਅਕੀਦੇ ਆ, ਉਹਦੇ ਕੋਲ ਰਿਲੀਜੀਅਸ ਬਲੀਫਸ ਆ ਜਿਹੜੇ MAID ਨੂੰ ਯਾਨੀ ਕਿ ਮੈਡੀਕਲ ਅਸਿਸਟੈਂਸ ਇਨ ਡਾਈਂਗ ਨੂੰ ਸਪੋਰਟ ਨਹੀਂ ਕਰਦੇ। ਤੇ ਉਹ ਕਹਿੰਦਾ ਜਦੋਂ ਮੈਂ ਮੈਡੀਕਲ ਅਸਿਸਟੈਂਸ ਇਨ ਡਾਈਂਗ ਨੂੰ, ਮੇਰਾ ਧਰਮ ਇਸ ਗੱਲ ਦੇ ਵਿੱਚ ਯਕੀਨ ਨਹੀਂ ਕਰਦਾ ਕਿ ਬੰਦੇ ਕੋਲੇ ਆਪਣੀ ਜਾਨ ਲੈਣ ਦਾ ਹੱਕ ਹੋਣਾ ਚਾਹੀਦਾ, ਤੇ ਫਿਰ ਮੇਰੇ ਅਪਾਰਟਮੈਂਟ ਦੇ ਵਿੱਚ ਇਹ ਮਰੇ ਵੀ ਕਿਉਂ, ਇਹਨੂੰ ਬਾਹਰ ਜਾਵੇ ਇੱਥੋਂ, ਉੱਥੇ ਜਾ ਕੇ ਸਾਰਾ ਕੁਝ ਕਰਾਵੇ। ਖਤਰਨਾਕ ਹੋ ਸਕਦਾ ਕਿਸੇ ਦੇ ਲਈ ਵੀ, ਕੋਈ ਬੰਦਾ ਨਹੀਂ ਚਾਹੁੰਦਾ ਵੀ ਮੇਰੇ ਅਪਾਰਟਮੈਂਟ ਦੇ ਵਿੱਚ ਕੋਈ ਇੱਦਾਂ ਪਹਿਲਾਂ ਦੱਸ ਕੇ ਮਰੇ, ਅਚਾਨਕ ਕੁਛ ਹੋ ਜੇ ਤਾਂ ਹੋਰ ਗੱਲ ਹੋ ਸਕਦੀ, ਪਰ ਆਪ ਦੱਸ ਕੇ ਵੀ ਭਾਈ 30 ਤਰੀਕ ਨੂੰ ਮੈਂ ਮਰ ਜਾਣਾ ਤੇ ਫਿਰ ਉਹਦੀ ਮੌਤ ਹੋਵੇ। ਪਰ ਉਹ ਜਿਹੜੀ ਵਿਕਟੋਰੀਆ ਇਹ ਚਾਹੁੰਦੀ ਆ ਕਿ ਮੈਂ ਐਸੇ ਘਰ ਦੇ ਵਿੱਚ ਮਰਨਾ ਚਾਹੁੰਦੀ, ਹੁਣ ਉਹਦੀ ਜੀਵਨ ਦਾ ਸਵਾਲ ਆ ਇਹ ਵੀ ਮੈਂ ਇੱਥੇ ਕੰਫਰਟੇਬਲ ਫੀਲ ਕਰਦੀ ਆ, ਮੈਂ ਕਿਸੇ ਵੀ ਜਿਹੜਾ ਕੇਅਰ ਫੈਸਿਲਿਟੀ ਆ CHSLD ਦੇ ਵਿੱਚ ਜਾਣਾ ਹੀ ਨਹੀਂ ਚਾਹੁੰਦੀ। ਮੈਂ ਹੁਣ ਬੰਦਾ ਜਾਨ ਗਵਾ ਰਿਹਾ ਆਪਣੀ, ਉਹਦੇ ਕੋਲੇ ਆਖਰੀ ਇੱਛਾ ਦਾ ਹੱਕ ਤੇ ਹੋਣਾ ਹੀ ਚਾਹੀਦਾ। ਲੈਂਡਲੋਰਡ ਜਿਹੜਾ ਆ ਉਹ ਚਾਹੁੰਦਾ ਕਿ ਮੇਰਾ ਅਪਾਰਟਮੈਂਟ ਮੈਨੂੰ ਵਾਪਸ ਦੇ ਦਿਓ, ਕਿਉਂਕਿ ਮੈਂ ਆਪਣੇ ਪੇਰੈਂਟਸ ਜਿਹੜੇ ਨੇੜੇ ਰਹਿਣਾ ਚਾਹੁੰਦੇ ਆ ਤੇ ਉਹ ਵੀ ਮੇਰੇ ਪੇਰੈਂਟਸ ਵੀ ਸੇਮ ਬਿਲਡਿੰਗ ਦੇ ਵਿੱਚ ਰਹਿੰਦੇ ਆ। ਜਿਹੜੇ ਵਿਕਟੋਰੀਆ ਦੇ ਦੋਸਤ ਆ, ਜਿਹੜੇ ਵਕੀਲ ਆ, ਉਹਨਾਂ ਨੇ ਹੁਣ ਇਹ ਕੀਤਾ ਕਿ ਲੈਂਡਲੋਰਡ ਦੇ ਡਿਸੀਜਨ ਨੂੰ ਫਾਈਟ ਕੀਤਾ ਵੀ ਲੈਂਡਲੋਰਡ ਜਿਹੜਾ ਆ ਜਾਣ ਬੁੱਝ ਕੇ ਸਾਨੂੰ ਇੱਥੋਂ ਕੱਢਣਾ ਚਾਹੁੰਦਾ ਆ, ਅਸਲ ਦੇ ਵਿੱਚ ਰਹਿਣਾ ਰੂਹਣਾ ਪੇਰੈਂਟਸ ਦੇ ਨੇੜੇ ਕਿਸੇ ਨੇ ਨਹੀਂ ਹੈ। ਕੁਬੈਕ ਦਾ ਜਿਹੜਾ ਰੈਂਟਲ ਬੋਰਡ ਆ ਉਹ ਇਸ ਗੱਲ ਦੇ ਨਾਲ ਸਹਿਮਤ ਹੋ ਗਿਆ ਕਿ ਵਿਕਟੋਰੀਆ ਜਿਹੜੀ ਆ ਉਹ ਤੇ ਵੀ ਉਹਨਾਂ ਨੇ ਕਿਹਾ ਕਿ ਲੈਂਡਲੋਰਡਸ ਦਾ ਜਿਹੜਾ ਰਿਲੀਜੀਅਸ ਰੀਜ਼ਨ ਆ ਉਹ ਸਿਰਫ ਤੇ ਸਿਰਫ ਇੱਕ ਐਕਸਕਿਊਜ਼ ਆ ਅਪਾਰਟਮੈਂਟ ਵਾਪਸ ਲੈਣ ਦਾ। ਲੈਂਡਲੋਰਡ ਇਹ ਕਹਿੰਦਾ ਆ ਕਿ ਅਸਲ ਦੇ ਵਿੱਚ ਉਹ ਆਪਣੇ ਜਿਹੜੇ ਬਜ਼ੁਰਗ ਪਿਤਾ ਦੇ ਲਈ ਚਿੰਤਤ ਆ ਤੇ ਰੈਂਟਲ ਬੋਰਡ ਦੇ ਕੋਲ ਉਹਨਾਂ ਨੇ ਕਲੇਮ ਕੀਤਾ ਕਿ ਆਹ ਗੱਲਬਾਤ ਹੈਗੀ ਆ। ਸਾਰੇ ਕੁਝ ਦੇ ਬਾਵਜੂਦ ਅਦਾਲਤ ਨੇ ਕਿਹਾ ਵੀ ਨਹੀਂ, ਇਹਨੂੰ ਇੱਥੇ ਮਰਨ ਦੀ ਆਗਿਆ ਦਿੱਤੀ ਜਾਵੇ। ਵਿਕਟੋਰੀਆ ਜਿਹੜੀ ਉਹ ਕੇਸ ਜਿੱਤ ਵੀ ਗਈ ਆ, ਪਰ ਫਿਰ ਵੀ ਉਹਨੂੰ ਹਜੇ ਵੀ ਕਹਿੰਦੇ ਉਹਦੇ ਲੈਂਡਲੋਰਡ ਦਾ ਪ੍ਰੈਸ਼ਰ ਆ ਕਿ ਭਾਈ ਇਹ ਛੱਡ ਕੇ ਚਲੇ ਜਾ, ਜਿਹੜਾ ਕੰਮ ਤੂੰ ਇੱਥੇ ਕਰਨਾ ਕਿਤੇ ਹੋਰ ਜਾ ਕੇ ਕਰ ਲਾ, ਤੂੰ ਤੇ ਜਾਣਾ ਹੀ ਆ ਦੁਨੀਆ ਤੋਂ, ਕਿਤੇ ਹੋਰ ਚਲੇ ਜਾ, ਸਾਡੇ ਕਿਉਂ ਦਿੱਕਤ ਬਣਦੀ ਆ। ਪਰ ਉਹ ਉਸ ਘਰ ਦੇ ਵਿੱਚ ਹੀ ਮਰਨਾ ਚਾਹੁੰਦੀ ਆ ਵਿਕਟੋਰੀਆ ਟੇਲਰ, ਜਿਹਨੂੰ ਕਿ ALS ਨਾਂ ਦੀ ਬਿਮਾਰੀ ਆ। ਬਾਵਜੂਦ ਇਸ ਗੱਲ ਦੇ ਕਿ ਕੋਰਟ ਨੇ ਫੈਸਲਾ ਦੇ ਦਿੱਤਾ, ਉਹਨੂੰ ਲੈਂਡਲੋਰਡ ਦੇ ਪ੍ਰੈਸ਼ਰ ਦਾ ਹਜੇ ਵੀ ਸਾਹਮਣਾ ਕਰਨਾ ਪੈ ਰਿਹਾ, ਭਾਵੇਂ ਕਿ ਉਹ ਇਹ ਦੁਨੀਆ ਛੱਡ ਕੇ ਜਾ ਰਹੀ ਹੈ।
ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ ਬਹੁਤੇ ਜਿਹੜੇ ਕੈਨੇਡੀਅਨਸ ਨੇ ਇਸ ਵੇਲੇ ਇੱਕ ਨਵਾਂ ਸਰਵੇ ਕੀਤਾ ਗਿਆ ਜਿਹਦੇ ਵਿੱਚ ਟਿਪ ਨੂੰ ਲੈ ਕੇ ਕੁਝ ਗੱਲਾਂ ਸਾਹਮਣੇ ਆਈਆਂ। ਟਿਪ ਨਾਰਥ ਅਮਰੀਕਾ ਦਾ ਕਲਚਰ ਆ। ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਟਿਪ ਦੇਣਾ ਤੇ ਲੈਣਾ ਇੱਕ ਸ਼ਾਨ ਸਮਝਿਆ ਜਾਂਦਾ, ਇੱਥੇ ਦਾ ਇਹ ਰਿਵਾਜ ਆ। ਯੂਰਪ ਦੇ ਵਿੱਚ ਉਸ ਤਰ੍ਹਾਂ ਦਾ ਇਹ ਰਿਵਾਜ ਸ਼ਾਇਦ ਨਹੀਂ ਹੈ। ਟਿਪ ਦੇਣ ਦਾ ਮਤਲਬ ਇਹ ਹੁੰਦਾ ਅਸਲ ਦੇ ਵਿੱਚ ਕਿ ਤੁਹਾਨੂੰ ਕਿਸੇ ਦਾ ਕੰਮ ਚੰਗਾ ਲੱਗਿਆ, ਉਹਦੀ ਜਿਹੜੀ ਸਰਵਿਸਿਜ਼ ਸੀ, ਅਸਲ ਦੇ ਵਿੱਚ ਤੁਸੀਂ ਰੈਸਟੋਰੈਂਟ ਦੇ ਵਿੱਚ ਗਏ, ਕਿਸੇ ਨੇ ਤੁਹਾਡੇ ਲਈ ਖਾਣਾ ਲਿਆਂਦਾ, ਭਾਵੇਂ ਤੁਸੀਂ ਉਹਦਾ ਪੇ ਕੀਤਾ ਹੈ, ਉਹਦਾ ਬਿੱਲ ਤੁਸੀਂ ਦੇ ਰਹੇ ਆ, ਬਾਵਜੂਦ ਇਸ ਗੱਲ ਦੇ ਤੁਸੀਂ ਉਹਦੇ ਕੰਮ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਕਿ ਭਾਈ ਤੇਰਾ ਕੰਮ ਬਹੁਤ ਵਧੀਆ ਸੀ, ਤੁਸੀਂ ਥੋੜ੍ਹੀ ਬਹੁਤੀ ਟਿਪ ਮਰਜ਼ੀ ਦੇ ਨਾਲ ਉਹਦੇ ਜਾਰ 'ਚ ਪਾ ਦਿੰਦੇ ਆ। ਹੁਣ ਕਿਉਂਕਿ ਕਾਰਡ ਆ ਗਏ ਆ ਤੇ ਕਾਰਡ ਦੇ ਨਾਲ ਤੁਸੀਂ ਟੈਪ ਕਰਦੇ ਆ ਤੇ ਉੱਥੇ ਤੁਸੀਂ ਕਰ ਸਕਦੇ ਕਿ ਭਾਈ ਮੈਨੂੰ $5-10 ਜਾਂ ਇੰਨੇ 5%, 10% ਟਿਪ ਦੇਣੀ ਆ, ਵੀ ਜੇ ਕੋਈ $200 ਦਾ ਤੁਹਾਡਾ ਬਿੱਲ ਆ ਤਾਂ ਤੁਸੀਂ $10-20 ਉਹਨੂੰ ਦੇ ਦਿੰਦੇ ਆ ਵਾਧੂ। ਇਹ ਆਮ ਤੌਰ ਤੇ ਜ਼ਰੂਰੀ ਨਹੀਂ ਹੁੰਦਾ, ਪਰ ਸ਼ਿਸ਼ਟਾਚਾਰ ਦਾ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ ਇਹ ਹਿੱਸਾ ਮੰਨ ਲਿਆ ਜਾਂਦਾ। ਪਰ ਹੁਣ ਕਿਉਂਕਿ ਤੰਗੀ ਆ, ਤੰਗੀ ਆ ਤੇ ਤੰਗੀ ਸਾਰਿਆਂ ਨੂੰ ਹੀ ਆ, ਤੰਗੀ ਜਿਹੜੇ ਇਹ ਕੰਮ ਕਰ ਰਹੇ ਉਹਨਾਂ ਨੂੰ ਵੀ ਆ ਤੇ ਤੰਗੀ ਦੂਜਿਆਂ ਨੂੰ ਵੀ ਆ। ਇਹਦੇ ਵਿੱਚ ਕਿਤੇ ਨਾ ਕਿਤੇ ਗੜਬੜ ਜਿਹੜੀ ਆ ਉਹ ਹੋ ਰਹੀ ਆ ਕਿ ਇਸ ਤੰਗੀ ਦੇ ਵਿੱਚ ਸਾਰੇ ਲੋਕ ਹੀ ਜਿਹੜੇ ਉਹ ਪਰੇਸ਼ਾਨ ਨੇ। ਤੇ ਜਿਹੜੇ ਰੈਸਟੋਰੈਂਟਸ ਵਾਲੇ ਨੇ ਉਹਨਾਂ ਨੇ ਆਪਸ਼ਨ ਵਧਾਤੀ। ਜਦੋਂ ਤੁਹਾਡੇ ਕੋਲੇ ਉਹ ਟਰਮੀਨਲ ਜਿਹਾ ਲੈ ਕੇ ਆਉਂਦੇ ਆ ਜਿਹੜਾ ਤੁਸੀਂ ਦੇਖ ਰਹੇ ਹੋ, ਉੱਤੇ 15%, 18%, 20% ਤੇ 30% ਤੱਕ ਟਿਪ ਕਈਆਂ ਨੇ ਲਿਖੀ ਆ, ਜਾਂ 15% ਤੇ ਆਲੇ ਦੁਆਲੇ ਤਾਂ ਲਿਖਿਆ ਹੀ ਆ। ਇਹ ਡਿਫਾਲਟ ਆਪਸ਼ਨਸ ਨੇ ਵੀ ਤੁਸੀਂ ਉਹਨੂੰ ਟੈਪ ਕਰਨਾ ਕਿ ਮੈਨੂੰ ਆਹ ਚਾਹੀਦੀ ਹੈ, ਉਹ 15% ਦੇ ਆਲੇ ਦੁਆਲੇ ਘੁੰਮ ਰਹੀ, 10% ਤੋਂ ਲੈ ਕੇ 30% ਨੂੰ, ਇੰਨਾ ਤੇ ਕੋਈ ਬੰਦਾ ਦੇ ਨਹੀਂ ਸਕਦਾ। ਜਿਹੜਾ ਨਵਾਂ ਸਰਵੇ ਆਇਆ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਡਿਫਾਲਟ ਆਪਸ਼ਨਸ ਇਸ ਪੇਮੈਂਟ ਦੇ ਵਿੱਚ ਜਿਹੜੀਆਂ ਆ ਉਹ ਇੱਥੇ ਤੱਕ ਪਹੁੰਚ ਜਾਣਾ ਇੱਕ ਚਿੰਤਾ ਦਾ ਗੱਲ ਆ। ਜਿਹੜੇ ਸਿਟ ਡਾਊਨ ਰੈਸਟੋਰੈਂਟਸ ਆ, ਜਿੱਥੇ ਬਹਿ ਕੇ ਅਸੀਂ ਖਾਣਾ ਖਾਂਦੇ ਆ, ਆਮ ਤੌਰ ਦੇ ਉੱਤੇ ਅਪਰੋਪਰੀਏਟ ਦੇਖਦੇ ਆ ਕਿ ਬਹੁਤ ਸਾਰੇ ਜਿਹੜੇ ਉਹ ਮਤਲਬ ਉਹਨੂੰ ਦੇ ਦਿੱਤਾ ਜਾਂਦਾ ਜਦੋਂ ਉਹ ਦੇਖਦੇ ਆ। ਇਹ ਸਰਵੇ ਜਿਹੜਾ ਕੰਡਕਟ ਕੀਤਾ ਨੈਰੇਟਿਵ ਰਿਸਰਚ ਨੇ, ਉਹ ਇਹ ਦੱਸਦੇ ਆ ਕਿ 1200 ਲੋਕਾਂ ਤੋਂ ਵੱਧ ਅਸੀਂ ਬਿਜ਼ਨੈਸਸ ਦੇ ਉੱਤੇ ਤੇ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਮੰਨਦੇ ਆ ਕਿ ਟਿਪ ਦੇਣਾ ਠੀਕ ਆ, ਅਪਰੋਪਰੀਏਟ ਆ, 77% ਕੈਨੇਡੀਅਨ ਜਿਹੜੇ ਉਹ ਠੀਕ ਨੇ ਇਸ ਗੱਲ ਦੇ ਨਾਲ ਕਿ ਜਿੱਥੇ ਸਿਟ ਡਾਊਨ ਰੈਸਟੋਰੈਂਟਸ ਹੈਗੇ, ਜਿੱਥੇ ਅਸੀਂ ਬੈਠ ਕੇ ਖਾਂਦੇ ਆ, ਉੱਥੇ ਟਿਪ ਦੇਣੀ ਜਾਇਜ਼ ਆ। ਮੈਜੋਰਿਟੀ ਜਿਹੜੇ ਲੋਕ ਨੇ ਉਹ ਇਸ ਵੇਲੇ ਇਹ ਕਹਿੰਦੇ ਆ ਕਿ ਸੈਲੂਨਸ ਦੇ ਉੱਤੇ ਜਿਹੜੀ ਟਿਪ ਦੇਣੀ, ਤੁਸੀਂ ਵਾਲ ਕਟਾਏ ਆਪਣੇ ਜਾਂ ਕੁਛ ਕਰਾਇਆ, ਕੁਛ ਜਿਹੜੇ ਹੋਟਲਸ ਦੇ ਵਿੱਚ ਜਿਹੜੇ ਹਾਊਸਕੀਪਿੰਗ ਆ ਉਹਦੇ ਵਿੱਚ, ਟੈਕਸੀ ਦੇ ਵਿੱਚ ਵੀ ਜਾਂ ਫੂਡ ਡਿਲੀਵਰੀ ਦੇ ਵਿੱਚ ਵੀ ਐਕਸਟਰਾ ਕੈਸ਼ ਜਿਹੜੀ ਹੈਗੀ ਆ ਉਹ on top of the cost ਜਿਹੜੀ ਉਹ ਦੇਣਾ ਠੀਕ ਸਮਝਦੇ ਆ।
ਹੁਣ ਕੁਝ ਰਿਟੇਲ ਸਟੋਰਸ ਨੇ ਜਿੱਥੇ 7% ਤੱਕ ਲੋਕ ਕਹਿੰਦੇ ਆ ਕਿ ਟਿਪ ਜਿਹੜੀ ਅਪਰੋਪਰੀਏਟ। ਹੁਣ ਟਿਪ ਤੇ ਕਿਸੇ ਸਰਵਿਸ ਲਈ ਆ, ਤੇ ਜੇ ਤੁਸੀਂ ਸਮਾਨ ਲੈ ਕੇ ਆ ਗਏ ਤਾਂ ਉੱਥੇ ਕਾਹਦੀ ਟਿਪ? ਜਿੱਦਾਂ ਫਾਸਟ ਫੂਡ ਪਲੇਸਿਸ ਨੇ, ਰੈਸਟੋਰੈਂਟਸ ਨੇ, ਟੇਕ ਆਊਟਸ ਨੇ, ਗਰੋਸਰੀ ਪਿਕਿੰਗ ਆ, ਜਾਂ 4 ਤੋਂ 5% ਲੋਕ ਕਹਿੰਦੇ ਆ ਕਿ ਉੱਥੇ ਟਿਪ ਵਾਲੇ ਮਾਮਲੇ ਦੇ ਉੱਤੇ ਵੱਖਰਾ ਆ। ਹੁਣ ਕਿੰਨੀ ਟਿਪ? 2023 ਦੇ ਵਿੱਚ ਐਂਗਸ ਰੀਡ ਨੇ ਇੱਕ ਸਰਵੇ ਕੀਤਾ ਸੀ। ਕੈਨੇਡੀਅਨਸ ਇਹ ਕਹਿੰਦੇ ਆ ਕਿ ਜਦੋਂ ਉਹਨਾਂ ਨੂੰ ਜ਼ਿਆਦਾ ਟਿਪ, ਕਿ ਉਹਨਾਂ ਨੂੰ ਜਿਹੜੇ ਬਹੁਤਿਆਂ ਨੇ ਕਿਹਾ ਸੀ ਕਿ ਸਾਨੂੰ ਅਕਸਰ ਹੁਣ ਜ਼ਿਆਦਾ ਟਿਪ ਲਈ ਕਿਹਾ ਜਾਂਦਾ। ਟਿਪਫਲੇਸ਼ਨ ਇਹਦੇ ਲਈ ਇੱਕ ਸ਼ਬਦ ਵਰਤਿਆ ਗਿਆ ਸੀ ਕਿ ਜਿਹੜੀ ਟਿਪ ਆ ਉਹ 15% ਤੱਕ ਵੀ ਠੀਕ ਆ, ਪਰ ਇਹ ਇਹਦੇ ਤੋਂ ਉੱਤੇ ਜਾ ਰਹੀ ਆ ਕਿ ਕੁਛ ਜਿਹੜੇ ਸਿਟ ਡਾਊਨ ਰੈਸਟੋਰੈਂਟਸ ਨੇ ਉੱਥੇ ਲਗਭਗ 15% ਟਿਪ ਤੋਂ ਉੱਤੇ ਜਿਹੜੀ ਹੈਗੀ ਆ ਉਹਨੂੰ ਮੰਨਿਆ ਜਾ ਰਿਹਾ। ਕਈ ਥਾਵਾਂ ਦੇ ਉੱਤੇ ਇਹ 25%, 30%, ਮਤਲਬ ਆਪ ਦੇ ਤੇ ਤੁਸੀਂ ਕਿੰਨੀ ਵੀ ਸਕਦੇ ਆ, ਉਹਨੂੰ ਫਿਰ ਤੁਹਾਨੂੰ ਟੈਪ ਕਰਨਾ ਪਊਗਾ, ਤੁਸੀਂ ਉਹਦੇ ਤੇ ਲਿਖੋ ਕਰੋਗੇ ਵੀ ਇੰਨੇ ਪਰਸੈਂਟ ਜਾਂ ਇੰਨੇ ਡਾਲਰ ਜਾਂ ਕੁਛ ਹੈਗਾ। ਇੱਕ ਟੈਪ ਸਿੱਧੀ ਹੁੰਦੀ, ਉਹਦੇ ਉੱਤੇ ਲਿਖਿਆ ਆ ਕਿ ਤੁਸੀਂ ਇੰਨੇ ਪਰਸੈਂਟ ਦੇ, ਉਹ ਜਿਹੜਾ ਲਿਖਿਆ ਆ ਉਹ ਅਸਲ ਦੇ ਵਿੱਚ ਵਧਾ ਦਿੱਤਾ ਗਿਆ। ਸੋ ਇਹ ਮਸਲਾ canada ਦੇ ਵਿੱਚ ਹਲੇ ਵੀ ਖੜਾ ਆ। ਜਿਹੜੇ ਹੇਅਰ ਸਲੂਨ, ਬਾਰਬਰ ਸ਼ਾਪਸ ਨੇ, ਉਹਨਾਂ ਦੇ ਉੱਤੇ 15% ਜਿਹੜੇ ਆ ਉਹ ਇਹ ਜਿਹੜੇ ਉਸ ਪਾਸੇ ਨੂੰ ਜਾਂਦੇ ਆ, ਪਰ ਕੁਝ ਲੋਕ ਇਹ ਕਹਿੰਦੇ ਆ ਕਿ ਉਹ ਦੇਣਾ ਤਾਂ ਚਾਹੁੰਦੇ ਆ ਟਿਪ, ਪਰ ਥੋੜ੍ਹੀ ਦੇਣਾ ਚਾਹੁੰਦੇ ਆ। ਇਹ ਮਾਮਲਾ ਇਸ ਵੇਲੇ ਕਾਫੀ canada ਦੇ ਵਿੱਚ ਚਰਚਾ ਦੇ ਵਿੱਚ। ਅਗਲੀ ਗੱਲਬਾਤ ਦੋਸਤੋ ਫੂਡ ਬੈਂਕਸ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੁਝ ਫੂਡ ਬੈਂਕਸ ਦੱਸ ਰਹੀਆਂ ਆ ਕਿ ਜਿਹੜੇ ਲੋੜਵੰਦ ਲੋਕ ਨੇ ਉਹ ਜਿੰਨੇ 2024 ਦੇ ਵਿੱਚ ਆਏ, ਅਸੀਂ ਪਹਿਲਾਂ ਕਦੇ ਦੇਖੇ ਹੀ ਨਹੀਂ। ਫੂਡ ਬੈਂਕ ਉਹ ਨੇ ਜਿੱਥੇ ਉਹ ਬੰਦੇ ਜਾਂਦੇ ਨੇ ਜਿਨ੍ਹਾਂ ਕੋਲੇ ਘਰੇ ਰੋਟੀ ਪਾਣੀ ਨਹੀਂ ਹੁੰਦਾ, ਖਾਣ ਪੀਣ ਦਾ ਬੰਦੋਬਸਤ ਨਹੀਂ ਹੁੰਦਾ। ਚੈਰਿਟੀਜ਼ ਨੇ, ਸੰਸਥਾਵਾਂ ਨੇ, ਉਹਨਾਂ ਨੇ ਫੂਡ ਬੈਂਕ ਸ਼ੁਰੂ ਕੀਤੀ ਹੁੰਦੀ ਵੀ ਤੁਹਾਡੇ ਕੋਲੇ ਦਾਣਾ ਪਾਣੀ ਹੈ ਨਹੀਂ ਖਾਣ ਲਈ, ਰੋਟੀ ਪਾਣੀ, ਤੁਸੀਂ ਇੱਥੇ ਆ ਕੇ ਖਾ ਸਕਦੇ ਆ। ਦੱਸਿਆ ਜਾ ਰਿਹਾ ਕਿ 1 ਲੱਖ ਤੋਂ ਜ਼ਿਆਦਾ ਵਿਜ਼ਿਟ ਫੂਡ ਬੈਂਕਸ ਦੇ ਵਿੱਚ BC ਦੇ ਵਿੱਚ ਹੋਈ ਆ ਇੱਕ ਮਹੀਨੇ ਦੇ ਵਿੱਚ, 1 ਲੱਖ ਤੋਂ ਜ਼ਿਆਦਾ। ਇਸ ਸਾਲ ਦੀ ਸ਼ੁਰੂ ਦੀ ਇਹ ਅੰਕੜੇ ਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਰੈਕੋਰਡ ਆ ਤੇ ਲੱਗਦਾ ਹੈ ਕਿ 2024 ਦੇ ਵਿੱਚ ਨਵੇਂ ਰਿਕਾਰਡ ਪੈਦਾ ਹੋਣਗੇ। ਮੰਥਲੀ ਵਿਜ਼ਿਟਸ ਜਿਹੜੀਆਂ ਨੇ 4-5 ਸਾਲ ਪਹਿਲਾਂ 19 ਤੋਂ ਲੈ ਕੇ 24 ਤੱਕ 81% ਵੱਧ ਗਈਆਂ। ਇਹ ਅੰਕੜਾ ਜਿਹੜਾ ਇਹ ਛੋਟਾ ਅੰਕੜਾ ਨਹੀਂ ਹੈ। ਰੀਜ਼ਨ ਇਹ ਆ ਫੂਡ ਬੈਂਕਸ ਦੇ ਮਾਮਲੇ ਦੇ ਵਿੱਚ ਕਿ ਕਾਸਟ ਬਹੁਤ ਹਾਈ ਆ। ਜਿਹੜੀ ਕੀਮਤਾਂ ਨੇ ਉਹ ਇੱਥੇ ਤੱਕ ਵੱਧ ਚੁੱਕੀਆਂ ਨੇ ਇਹਦੇ ਨਾਲ ਕਿ ਜਿਹੜਾ ਉਹਨਾਂ ਦੇ ਲਈ ਕੁਝ ਕੀਤਾ ਨਹੀਂ ਜਾ ਸਕਦਾ। ਜਿਹੜੇ ਲੋਕ ਨੇ ਉਹ ਅਫੋਰਡ ਹੀ ਨਹੀਂ ਕਰ ਰਹੇ ਖਾਣਾ, ਤੇ ਜਦੋਂ ਲੋਕ ਅਫੋਰਡ ਨਹੀਂ ਕਰ ਰਹੇ ਤਾਂ ਫਿਰ ਉਹ ਕੁਦਰਤੀ ਤੌਰ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਆ ਉਹ ਇੱਧਰਲੇ ਪਾਸੇ ਜਾਣਾ ਸ਼ੁਰੂ ਕਰ ਦਿੰਦੇ। ਤੇ 24 ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਇਹ ਇੱਕ ਵੱਡਾ ਰੈਕੋਰਡ ਹੋਊਗਾ ਕਿ ਜਿਹਦੇ ਵਿੱਚ ਜਿੰਨੇ ਲੋਕ ਨੇ ਉਹ ਜ਼ਿਆਦਾ ਇਧਰਲੇ ਪਾਸੇ ਗਏ ਆ, ਜ਼ਿਆਦਾ ਲੋਕਾਂ ਨੇ ਇੱਥੇ ਆਏ ਆ। ਤੇ ਹੁਣ ਜਦੋਂ ਹਜੇ ਕਿ ਸਾਲ ਦੇ ਵਿੱਚ ਕੁਝ ਰਹਿੰਦਾ ਆ ਇਹ, ਉਸ ਵੇਲੇ ਵੀ ਜਿਹੜਾ ਇਹ ਦੇਖਿਆ ਜਾਊਗਾ ਕਿ ਕਿੰਨਾ ਜ਼ਿਆਦਾ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜਾਂਦੇ ਆ। 30% ਜਿਹੜੀਆਂ ਫੂਡ ਬੈਂਕਸ ਨੇ ਉਹ ਬੱਚੇ ਯੂਜ਼ ਕਰ ਰਹੇ ਆ, 10% ਜਿਹੜੇ ਸੀਨੀਅਰਸ ਵੀ ਕਰ ਰਹੇ ਆ, 60% ਜਿਹੜੇ ਉਹ ਅਡਲਟਸ ਵੀ ਕਰ ਰਹੇ ਆ। ਹਰ ਇੱਕ ਖੇਤਰ ਦੇ ਵਿੱਚ ਜਿਹੜੀ ਇਹ ਗਿਣਤੀ ਆ ਉਹ ਲਗਾਤਾਰ ਵੱਧ ਰਹੀ ਹੈ। ਸੋ Immigrants ਦੇ ਵਿੱਚ, ਰਿਫਿਊਜੀਜ਼ ਦੇ ਵਿੱਚ, ਦੂਜਿਆਂ ਦੇ ਵਿੱਚ ਜਿਹੜਾ ਜਿੰਨੀ ਗਿਣਤੀ ਵਧੀ ਹੈ, ਉਹ ਸਾਰੀ ਦਾ ਅਸਰ ਵੀ ਫੂਡ ਬੈਂਕਸ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਪੈ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।